ਦੋਸਤੋ, ਇਹ ਰੋਪੜ ਤੋਂ ਲੁਧਿਆਣੇ ਜਾਣ ਵਾਲੀ ਸੜਕ ਹੈ। ਅਸੀਂ ਇਸ ਟਾਈਮ ਖੜੇ ਆ ਪਿੰਡ ਕਮਾਲਪੁਰ ਕੋਲ। ਸਾਹਮਣੇ ਤੁਸੀਂ ਦੇਖ ਸਕਦੇ ਹੋ ਟੋਲ ਪਲਾਜ਼ਾ, ਤੇ ਉਰੇ ਪਾਣੀ ਪੈਣ ਨਾਲ ਸੜਕ ਆ ਜੋ ਥੱਲੇ ਤੇ ਘਸ ਗਈ ਹੈ, ਤੇ ਤੁਸੀਂ ਦੇਖ ਸਕਦੇ ਹੋ ਵੀ ਸੜਕ ਪੂਰੀ ਧੱਸ ਗਈ ਹੈ। ਉਰੇ ਕਿਸੇ ਵੀ ਟਾਈਮ ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ ਹੈ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਸੜਕ ਤੇ ਆਵਾਜਾਈ ਦਾ ਕੋਈ ਹੀਲਾ ਕਰੇ, ਕਿਉਂਕਿ ਉਰੇ ਉੱਪਰ ਗੱਡੀਆਂ ਲੰਘ ਰਹੀਆਂ ਹੈ। ਜੇਕਰ ਕੋਈ ਵੀ ਕੋਈ ਭਾਰੀ ਵਾਹਨ ਵਾਲੀ ਗੱਡੀ ਉੱਪਰੋਂ ਲੰਘਦੀ ਆ ਤਾਂ ਇਹ ਸੜਕ ਥੱਲੇ ਧੱਸ ਜੂਗੀ, ਤਾਂ ਕਿਸੇ ਦਾ ਨੁਕਸਾਨ ਹੋ ਸਕਦਾ ਹੈ।
ਹੂੰ।
ਤਾਂ ਮੇਰਾ ਵੀਰ, ਜੋ ਰੋਪੜ ਤੋਂ ਲੁਧਿਆਣੇ ਜਾਣ ਵਾਲੇ ਇਹ ਨਹਿਰੋ ਨਹਿਰ ਵਾਲਾ ਰੋਡ ਆ, ਇਹਦੇ ਪਰ ਨਾ ਹੀ ਜਾਇਓ,
ਆਹ ਦੇਖ, ਸੜਕ ਧਸਣ ਲੱਗ ਗਈ ਉਰੇ ਤੇ। ਹੂੰ, ਇਹ ਸਾਰੀ ਥੱਲੇ ਜਾਊਂਗੀ, ਲੰਘ ਗਿਆ ਪਾਣੀ ਸਾਰਾ ਨਹਿਰ ਚ ਨੂੰ ਜਾਂਦਾ।
ਤਾਂ ਆਪਣਾ ਦੂਸਰਾ ਕੋਈ ਹੋਰ ਰੋਡ ਨਾਲ ਰੋਡ ਪਰ ਤੇ ਲੰਘ ਜਿਓ, ਤਾਂ ਤੁਹਾਡਾ ਨੁਕਸਾਨ ਨਹੀਂ ਹੋਊਗਾ, ਕਿਉਂਕਿ ਇਹ ਰੋਡ ਹੁਣ ਖਤਮ ਹੋਣ ਵਾਲਾ ਆ।
ਹਾਂ, ਖੋਖਲਾ ਹੀ। ਜੇ ਕੋਈ ਭਾਰੀ ਗੱਡੀ ਆ ਗਈ ਉਰੇ ਤਾਂ ਥੱਲੇ ਬੈਠ ਸਕਦੀ ਆ। ਹੂੰ।
ਅਸੀਂ ਇਸ ਦੇਖ ਰਹੇ ਹਾਂ ਕਿ ਥੱਲੋਂ ਸਾਰੀ ਸੜਕ ਖਾਲੀ ਹੋ ਚੁੱਕੀ ਹੈ।
ਹੂੰ।